ਸਤਿ ਸ਼੍ਰੀ ਅਕਾਲ ਜੀ, ਮੈਂ ਦੇਵਕਰਨ ਤੇ ਤੁਸੀਂ ਦੇਖ ਰਹੇ ਹੋ Panj Pani T V। ਕੁਝ ਦਿਨ ਪਹਿਲਾਂ ਅਸੀਂ ਇੱਕ ਤੁਹਾਨੂੰ ਵੀਡੀਓ ਦਿਖਾਈ ਸੀਗੀ, ਅਹ ਜਿਹੜੀ ਵੀਡੀਓ ਟਾਈਟਲ ਸੀਗਾ Free Tution Wali Madam, ਤੇ ਉਹ ਮੈਡਮ ਨੇ ਕਿ ਰਿਤੂ ਮੈਡਮ ਹੈ, ਨੈਸ਼ਨਲ ਕਲੋਨੀ ਦੇ ਵਿੱਚ ਆਪਣੇ ਲੈਵਲ ਤੇ ਫ੍ਰੀ ਬੱਚਿਆਂ ਨੂੰ, ਜਿਹੜੇ ਲੋੜਵੰਦ ਬੱਚੇ ਸੀ, ਉਹਨਾਂ ਨੂੰ ਟਿਊਸ਼ਨ ਦਿੰਦੇ ਸੀ, ਫ੍ਰੀ ਕੋਚਿੰਗ ਦਿੰਦੇ ਸੀਗੇ। ਤੇ ਅਸੀਂ ਉਸ ਵੀਡੀਓ ਦੇ ਵਿੱਚ ਇੱਕ ਅਪੀਲ ਕੀਤੀ ਸੀ ਕਿ ਜਿਸ ਕਿਸੇ ਨੇ ਆਪਣਾ ਖੁਸ਼ੀਆਂ ਦੇ ਪਲ, ਯਾਨੀ ਕਿ ਕੋਈ ਜਨਮ ਦਿਨ ਹੈ, ਇੱਥੇ ਸੈਲੀਬ੍ਰੇਟ ਕਰਨਾ ਹੈ, ਇਹਨਾਂ ਕੋਲ ਆ ਕੇ ਕਰ ਸਕਦਾ ਹੈ ਜੇ ਇੱਛਾ ਹੋਵੇ ਤਾਂ, ਜਾਂ ਕੋਈ ਕੋਈ ਸਹਿਯੋਗ ਕਰਨਾ ਹੈ ਸਟੇਸ਼ਨਰੀ ਜਾਂ ਕਿਤਾਬਾਂ ਕਾਪੀਆਂ ਦਾ, ਤਾਂ ਉਹਦੇ ਵਿੱਚ ਅਸੀਂ ਅਪੀਲ ਕੀਤੀ ਸੀ। ਤਾਂ ਸਾਡੇ ਨਾਲ ਇੱਕ ਜਿਹੜੇ ਸੁਸਾਇਟੀ ਹੈ ਅ, ਸਮਾਜ ਸੇਵਾ ਆਲ ਬਲੱਡ ਡੋਨਰ, ਉਹਨਾਂ ਦਾ ਅੱਜ ਜਨਮ ਦਿਨ ਤੋਂ ਪਹਿਲਾਂ ਤਾਂ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਹ ਸਾਡੇ ਨਾਲ ਜੁੜੇ ਸੀਗੇ, ਉਹਨਾਂ ਨੇ ਇੱਛਾ ਕੀਤੀ ਕਿ ਅਸੀਂ ਇੱਥੇ ਬੱਚਿਆਂ ਨਾਲ ਸੈਲੀਬ੍ਰੇਟ ਕਰਨਾ ਹੈ, ਤਾਂ ਉਹਨਾਂ ਕੋਲ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਪੰਕਜ ਜੀ, ਤੁਹਾਡਾ ਅ, ਜਿਹੜਾ ਅੱਜ ਬਰਥਡੇ ਆ ਤੇ ਬਹੁਤ ਬਹੁਤ ਮੁਬਾਰਕਾਂ, ਤੁਹਾਡੀ ਲੰਬੀ ਉਮਰ ਕਰੇ ਭਗਵਾਨ।
ਸਰ, ਸਭ ਨੂੰ ਜੈ ਹਿੰਦ। ਮੇਰਾ ਨਾਮ ਪੰਕਜ ਕੁਮਾਰ ਮੋਨੂ, ਸਮਾਜ ਸੇਵੀ ਸੰਸਥਾ ਆਲ ਬਲੱਡ ਡੋਨਰ ਤੋਂ ਜੀ।
ਅੱਜ ਇੱਥੇ ਪਹੁੰਚੇ ਹੋ ਤੁਸੀਂ, ਅ, ਕਿਸ ਅ, ਕੀ ਕਹਿਣਾ ਚਾਹੋਗੇ ਅੱਜ?
ਸਰ, ਤੁਹਾਡੀ ਤੋਂ ਪੰਜ ਬਾਣੀ ਜਿਹੜਾ ਚੈਨਲ ਹੈ ਫੇਸਬੁੱਕ ਤੇ, ਉਸ ਤੇ ਅਸੀਂ ਤੋਂ ਵੀਡੀਓ ਦੇਖੀ ਸੀ। ਸਾਡੀ ਭੈਣ ਰਿ- ਅਰ ਰਿਤੂ ਰਿਤੂ ਜੀ ਨੇ ਇੱਕ ਟਿਊਸ਼ਨ ਚਲਾ ਰੱਖਿਆ ਫ੍ਰੀ ਵਾਲੀ ਮੈਡਮ, ਟਿਊਸ਼ਨ ਫ੍ਰੀ ਮੈਡਮ। ਤੇ ਉਹ ਵੀਡੀਓ ਜਦੋਂ ਦੇਖੀ ਹਫਤਾ ਪਹਿਲਾਂ, ਤੇ ਅਸੀਂ ਵੀਡੀਓ ਦੇਖ ਕੇ ਬੜਾ ਪ੍ਰਭਾਵਿਤ ਹੋਇਆ ਮੈਂ, ਤੇ ਨਾਲ ਦੀ ਨਾਲ ਮੈਡਮ ਜੀ ਦਾ ਤੁਸੀਂ ਨੰਬਰ ਮੈਂਸ਼ਨ ਕੀਤਾ ਸੀ, ਤੇ ਉਸੇ ਟਾਈਮ ਮੈਂ ਮੈਡਮ ਨੂੰ ਕਾਲ ਕੀਤੀ ਤੇ ਮੈਂ ਉਹਨਾਂ ਨੂੰ ਦੱਸਿਆ ਵੀ ਮੇਰਾ ਅਠਾਰਾਂ ਤਰੀਕ ਨੂੰ ਬਰਥਡੇ ਆ, ਤੇ ਅਸੀਂ ਪਹਿਲਾ ਬਰਥਡੇ ਜਿਹੜਾ ਅੱਜ ਤੱਕ ਮੈਂ ਕਦੇ ਬਰਥਡੇ ਨਹੀਂ ਬਣਾਇਆ ਸਰ, ਤੁਹਾਨੂੰ ਪਹਿਲੀ ਵਾਰੀ ਦੱਸ ਰਿਹਾ। ਅੱਜ ਤੱਕ ਫੈਮਿਲੀ 'ਚ ਵੀ ਅਸੀਂ ਕਦੇ ਘਰੇ ਬਰਥਡੇ ਨਹੀਂ ਬਣਾਇਆ। ਮੈਂ ਇਹਨਾਂ ਨੂੰ ਜਦੋਂ ਤੁਹਾਡੀ ਵੀਡੀਓ ਦੇਖੀ, ਮੈਂ ਪ੍ਰਭਾਵਿਤ ਹੋ ਗਿਆ। ਇੰਨੇ ਛੋਟੇ ਛੋਟੇ ਬੱਚੇ ਤੇ ਬੱਚਿਆਂ ਦੇ ਵਿੱਚ ਅਸੀਂ ਤੁਸੀਂ ਤੋਂ ਲਾਈਫ 'ਚ ਵੀ ਦੱਸਿਆ ਸੀ ਵੀ ਇਹ ਪ੍ਰਵਾਸੀ ਬੱਚੇ ਹੈ ਜਿਹੜੇ ਕਦੇ ਸਕੂਲ ਹੀ ਨਹੀਂ ਗਏ ਤੇ ਲੋੜਵੰਦ ਹੈ, ਤੇ ਇਹਨਾਂ ਦੀ ਉਮਰ ਤੁਸੀਂ ਦੇਖ ਸਕਦੇ ਹੋ, ਮੈਨੂੰ ਲੱਗਦਾ ਬਾਰਾਂ ਸਾਲ, ਦਸ ਸਾਲ ਤੋਂ ਸਾਰੇ ਛੋਟੇ ਹੈ। ਤੇ ਉਸ 'ਚ ਅਸੀਂ ਦੇਖਿਆ, ਮੈਡਮ ਨੇ ਦੱਸਿਆ, ਤੇ ਇਹਨਾਂ ਦਾ YouTube channel ਵੀ ਆ, ਮੈਨੂੰ ਹਲੇ ਨਾਮ ਨਹੀਂ ਪਤਾ। ਅੱਜ ਮੈਂ ਪਹਿਲੀ ਵਾਰੀ ਵੀਡੀਓ ਦੇਖੀ ਸੀ ਜੀ, ਵੀਡੀਓ ਪਾਈ ਹੈ, ਤੇ ਮੈਂ ਬਹੁਤ ਚੰਗੀ ਤਰ੍ਹਾਂ ਇਹਨਾਂ ਦੀ ਗੱਲ ਸਮਝੀ, ਦੇਖਿਆ। ਇਹਨਾਂ ਨੇ ਦੱਸਿਆ ਵੀ ਜਿਸ ਟਾਈਮ ਇਹਨਾਂ ਨੂੰ ਇੱਕ ਬੱਚਾ ਮਿਲਿਆ ਸੀ, ਇਹ ਸਬਜ਼ੀ ਲੈਣ ਜਾ ਰਹੇ ਸੀ ਰਸਤੇ 'ਚ ਰਸਤੇ 'ਚ ਸਬਜ਼ੀ ਲੈਣ ਜਾ ਰਹੇ ਸੀ, ਤੇ ਉੱਥੇ ਇੱਕ ਬੱਚਾ ਭਾਂਡੇ ਮਾਂਜ ਰਿਹਾ ਸੀ, ਤੇ ਸਾਡੀ ਭੈਣ ਦੇ ਅੰਦਰ ਇੱਕ ਭਾਵੁਕਤਾ ਲਾ ਲਓ ਜਾਂ ਸੇਵਾ ਲਾ ਲਓ ਜਾਂ ਇੱਕ ਰੱਬ ਦਾ ਰੂਪ ਤੰਨੇ ਆਪਾਂ ਕਿਸੇ ਬੰਦੇ ਦੇ ਵਿੱਚ, ਇਨਸਾਨ ਰੱਬ ਇੱਕ ਹਰ ਇਨਸਾਨ ਦੇ ਵਿੱਚ ਵੱਸਦਾ ਹੈ। ਉਸ ਤਰ੍ਹਾਂ ਸਾਡੀ ਇੱਕ ਭੈਣ ਹੈ ਜਿਹੜੀ ਰਿਤੂ, ਉਹਦੇ ਵਿੱਚ ਰੱਬ ਦਾ ਰੂਪ ਆਇਆ, ਜਿਹਨੇ ਉਸ ਬੱਚੀ ਨੂੰ ਦੇਖਿਆ, ਉਸ ਤੋਂ ਪੁੱਛਿਆ, ਬੇਟਾ ਤੂੰ ਭਾਂਡੇ ਮਾਂਜ ਰਹੀ ਇੰਨੀ ਛੋਟੀ ਉਮਰ ਦੇ ਵਿੱਚ? ਤੇ ਟਾਈਮ ਬਾਰਾਂ ਬਾਰਾਂ ਗਿਆਰਾਂ ਵਜੇ ਦਾ ਟਾਈਮ ਸੀ ਜਿਸ ਟਾਈਮ ਇਹ ਸਬਜ਼ੀ ਲੈਣ ਜਾ ਰਹੇ ਸੀ। ਤੇ ਉਸ ਟਾਈਮ ਇਹਨਾਂ ਨੇ ਦੱਸਿਆ ਵੀ ਇਹ ਤਾਂ ਬੱਚੇ ਸਕੂਲ ਦਾ ਟਾਈਮ ਹੈ ਤੇ ਤੂੰ ਇਸ ਟਾਈਮ ਭਾਂਡੇ ਮਾਂਜ ਰਹੀ ਹੈ। ਤੇ ਉਹ ਬੱਚੀ ਬੜੀ ਪ੍ਰਭਾਵਿਤ ਹੋ ਕੇ ਚੁੱਪ ਜੀ ਹੋ ਜੇ। ਫਿਰ ਇਹਨੇ ਪੁੱਛਿਆ, ਬੇਟਾ ਤੂੰ ਚੁੱਪ ਜੀ ਹੋ ਜੀ, ਦੱਸ ਕੀ ਗੱਲ ਹੈ? ਤੇ ਬੱਚੀ ਨੇ ਦੱਸਿਆ ਵੀ ਮੈਂ ਸਕੂਲ ਨਹੀਂ ਜਾਂਦੀ ਹੈ। ਤੇਰੀ ਬੇਟਾ ਕਿਉਂ ਨਹੀਂ ਜਾਂਦੇ? ਉਹ ਕਹਿੰਦੇ ਮੇਰੇ ਮਾਤਾ ਪਿਤਾ ਭੇਜ। ਉਹ ਕਹਿੰਦੇ ਬੇਟਾ ਮੈਂ ਤੁਹਾਨੂੰ ਪੜ੍ਹਾਵਾਂ, ਤੁਸੀਂ ਪੜ੍ਹੋਗੇ? ਫਿਰ ਵੀ ਚੁੱਪ ਹੋਈ। ਇਹਨਾਂ ਦੀ ਬਹੁਤ, ਮੈਂ ਅੱਧਾ ਘੰਟਾ ਇਹਨਾਂ ਨਾਲ ਮੀਟਿੰਗ ਕੀਤੀ, ਬਹੁਤ ਇਹਨਾਂ ਨੇ ਮੈਨੂੰ ਗੱਲਾਂ ਦੱਸੀਆਂ, ਤੇ ਅਹ, ਫਿਰ ਇਹਨਾਂ ਨੇ ਗੱਲ ਕੀਤੀ, ਉਹ ਬੱਚੇ ਕਹਿੰਦੇ ਅਸੀਂ ਪੜ੍ਹ ਲਾਂਗੇ। ਇਸ ਸਾਡੀ ਭੈਣ ਨੇ ਇੱਕ ਬੱਚੇ ਤੋਂ ਸ਼ੁਰੂ ਕੀਤੀ, ਜਿੰਨਾ ਕੋਲ ਤੁਸੀਂ ਦੇਖ ਸਕਦੇ ਹੋ ਸਤਵੰਜਾ ਵਾ ਸਤਵਾ ਸਤਵੰਜਾ ਜੀ,
ਪੰਤਾਲੀ, ਸਤਵੰਜਾ, ਸੰਤਾਲੀ।
ਨਹੀਂ, ਪਹਿਲਾਂ ਸੰਤਾਲੀ ਸੀ। ਜਦੋਂ ਵੀਰੇ ਦੀ ਵੀਡੀਓ ਦੇਖੀ, ਉਸ ਤੋਂ ਬਾਅਦ ਮੈਨੂੰ ਲੱਗਦਾ ਇਹ ਇਕਵੰਜਾ ਤਰਵੰਜਾ ਬੱਚੇ।
ਕੀ ਬਾਤ ਹੈ ਜੀ। ਚਲੋ ਜੀ, ਸਾਨੂੰ ਅੱਜ ਹੋਰ ਵੀ ਖੁਸ਼ੀ ਹੋਈ ਫਿਰ।
ਸਤਵੰਜਾ ਬੱਚੇ ਦੇ ਕਰੀਬ, ਹਾਂਜੀ, ਸਤਵੰਜਾ ਬੱਚਿਆਂ ਦੇ ਕਰੀਬ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ।
ਹੂੰ
ਤੇ ਜਿੰਨਾ ਚ ਸਾਡੀ ਭੈਣ ਦਾ ਇੰਨਾ, ਮੈਂ ਫਿਰ ਕਹਿੰਦਾ ਹਰ ਇਨਸਾਨ ਦੇ ਵਿੱਚ ਇੱਕ ਰੱਬ ਦਾ ਰੂਪ ਵੱਸਦਾ ਹੈ, ਉਸ ਤਰ੍ਹਾਂ ਸਾਡੀ ਭੈਣ ਦੇ ਵਿੱਚ ਇੱਕ ਰੱਬ ਦਾ ਰੂਪ ਵਸਿਆ ਕਿ ਇਸ ਨੇ ਉਹ ਸਤਵੰਜਾ ਬੱਚਿਆਂ ਦੇ ਵਿੱਚੋਂ ਸਵਾ ਸਾਲ ਹੋਇਆ, ਡੇਢ ਸਾਲ ਹੋਇਆ, ਸਾਨੂੰ ਪਤਾ ਚੱਲਿਆ ਇਸ ਭੈਣ ਨੇ ਕਿਹਾ ਵੀ ਮੈਂ ਕਦੇ ਸੋਸ਼ਲ ਮੀਡੀਆ ਤੇ ਨਹੀਂ ਆਣਾ ਸੀ, ਕੋਈ ਐਨ ਜੀ ਓ ਨਹੀਂ ਬਣਾਣੀ, ਸਿਰਫ ਇੱਕ ਰੱਬ ਦਾ ਰੂਪ ਬਈ ਇਹਨਾਂ ਦੇ। ਵਾਰੀ ਵਾਰੀ ਮੈਂ ਕਹਿੰਦਾ ਬਈ ਦੱਸ ਨਹੀਂ ਸਕਦਾ, ਬਿਆਨ ਨਹੀਂ ਕਰ ਸਕਦਾ ਇਸ ਭੈਣ ਦੇ ਅੰਦਰ ਕਿਸ ਤਰ੍ਹਾਂ ਦਾ ਰੱਬ ਦਾ ਰੂਪ ਆਇਆ। ਤੇ ਇਹਨਾਂ ਵਿੱਚੋਂ ਸੱਤ ਬੱਚਿਆਂ ਦੀ ਐਡਮਿਸ਼ਨ ਇਹ ਸਾਡੀ ਭੈਣ ਨੇ ਆਪਦੀ ਜੇਬ ਚੋਂ ਕਰਾਈ ਹੈ ਤੇ ਕਦੇ ਕਿਸੇ ਤੋਂ ਕੋਈ ਫੰਡ ਹੀ ਨਹੀਂ ਮੰਗੀ। ਇਹ ਸਾਡੇ ਪੰਜ ਬਾਣੀ ਤੋਂ ਹੈ ਦੇਵ ਜੀ, ਇਹਨਾਂ ਨੇ ਜਦੋਂ ਲਾਈਵ ਪਾਇਆ ਤੇ ਬੜੇ ਪ੍ਰਭਾਵਿਤ ਹੋਏ ਤੇ ਉਸੇ ਟਾਈਮ ਅਸੀਂ ਮੈਡਮ ਨੂੰ ਕਿਹਾ ਬਈ ਤੁਹਾਨੂੰ ਕਦੇ ਵੀ ਕਿਸੇ ਵੀ ਬੱਚੇ ਦੀ ਹੈਲਪ ਦੀ ਲੋੜ ਹੋਊਗੀ ਜਾਂ ਸਾਡੇ ਖੁਸ਼ੀ ਦਾ ਫੰਕਸ਼ਨ ਹੋਊਗਾ ਜਾਂ ਗਮੀ ਦਾ ਵੀ ਹੋਊਗਾ। ਕਈ ਵਾਰੀ ਅਸੀਂ ਦੇਖਿਆ ਗਮੀ ਦੇ ਫੰਕਸ਼ਨ ਦੇ ਵਿੱਚ ਵੀ ਨਾ ਬਹੁਤ ਜ਼ਿਆਦਾ ਇਨਸਾਨੀਅਤ ਦੀ ਸੇਵਾ, ਸਭ ਤੋਂ ਵੱਡੀ ਸੇਵਾ ਜਿਹਨੂੰ ਕਹਿੰਦੇ ਆ ਰਕਤਦਾਨ ਇੱਕ ਮਹਾਦਾਨ, ਉਹ ਵੀ ਅਸੀਂ ਕਰਦੇ ਹਾਂ ਤੇ ਉੱਥੇ ਬਲੱਡ ਡੋਨੇਸ਼ਨ ਕੈਂਪ ਵੀ ਲਾਉਂਦੇ ਹਾਂ। ਕੱਲ੍ਹ ਵੀ ਸਾਡਾ ਆਪਣੇ ਧਾਰਮਿਕ ਸਥਾਨ ਸੀ, ਉੱਥੇ ਸਤਸੰਗ ਚੱਲ ਰਹੀ ਸੀ ਤੇ ਇੱਕ ਪਾਸੇ ਗੁਰੂ ਜੀ ਦਾ ਗਿਆਨ ਵੰਡਿਆ ਜਾ ਰਿਹਾ ਸੀ, ਦੂਜੇ ਪਾਸੇ ਇੱਕ ਇਨਸਾਨੀਅਤ ਦੀ ਸੇਵਾ, ਸਭ ਤੋਂ ਵੱਡੀ ਸੇਵਾ ਜਿੱਥੇ ਕਹਿੰਦੇ ਆ ਖੂਨਦਾਨ ਇੱਕ ਮਹਾਦਾਨ ਦਾ ਕੈਂਪ ਲੱਗਿਆ ਸੀ ਸਾਡੀ, ਉੱਥੇ ਪੰਤਾਲੀ ਯੂਨਿਟਾਂ ਪਲੱਸ ਹੋਈਆਂ ਸੀ।
ਹੂੰ ਤੇ ਅਹ, ਪੰਕਜ ਜੀ, ਤੁਸੀਂ ਕਿਹਾ ਵੀ ਮੈਂ ਅੱਜ ਤੱਕ ਆਹ ਬਰਥਡੇ ਨਹੀਂ ਮਨਾਇਆ ਉਹਦਾ, ਤੇ ਅੱਜ ਵੀ ਤੁਸੀਂ ਜਿਹੜਾ ਬਰਥਡੇ ਮਨਾ ਰਹੇ ਹੋ, ਬੜੀ ਖੁਸ਼ੀ ਦੀ ਗੱਲ ਹੈ।
ਜੀ।
ਇਹਨਾਂ ਬੱਚਿਆਂ ਵਾਸਤੇ ਬਣਾਇਆ, ਬੱਚਿਆਂ ਕਰਕੇ ਅੱਜ ਦ- ਤੁਹਾਡਾ ਮਨ ਕੀਤਾ ਤੁਹਾਡਾ।
ਜੀ ਜੀ ਸਰ, ਬੱਚਿਆਂ ਵਰਗੇ ਤੋਂ ਇਹਨਾਂ ਦੇ ਮੈਡਮ ਨੇ, ਸਾਡੀ ਭੈਣ ਨੇ ਦੱਸਿਆ ਸੀ ਵੀ ਇਹਨਾਂ ਨੇ ਕਦੇ ਆਪਦਾ ਬਰਥਡੇ ਸੈਲੀਬ੍ਰੇਟ ਨਹੀਂ ਕੀਤਾ, ਕਦੇ ਕੇਕ ਨਹੀਂ ਕੱਟਿਆ।
ਹੂੰ
ਤੇ ਉਸ ਤਰ੍ਹਾਂ ਮੈਂ ਸੋਚਿਆ ਯਾਰ ਆਪਾਂ ਤਾਂ ਫਿਰ ਵੀ ਘਰੇ ਕੇਕ ਖਾ ਲੈਂਦੇ ਹਾਂ, ਕਦੇ ਬਰਥਡੇ ਤੇ ਚਲੇ ਜਾਂਦੇ ਹਾਂ ਕਿਸੇ ਦੇ ਨਾਲ, ਫਿਰ ਵੀ ਖਾ ਲੈਂਦੇ ਹਾਂ। ਇਹ ਬੱਚਿਆਂ ਦੇ ਹੁਣ ਤੁਸੀਂ ਆਪਾਂ ਜਦੋਂ ਇੰਨਾ ਸਮਾਨ ਦੇਖਿਆ, ਬੱਚਿਆਂ ਦੇ ਚਿਹਰਿਆਂ ਤੇ ਰੌਣਕ ਆ ਗਈ, ਤੁਸੀਂ ਦੇਖ ਸਕਦੇ ਹੋ।
ਹੂੰ ਹੂੰ
ਤੇ ਦੂਸਰਾ ਇੱਥੇ ਸਟੇਸ਼ਨਰੀ ਵੰਡੀ ਜਾਊਗੀ ਜਿਹੜੀ ਕਿ ਬੱਚਿਆਂ ਨੂੰ ਫ੍ਰੀ ਦਿੱਤੀ ਜਾਣੀ ਹੈ। ਮੈਡਮ ਵੀ ਸਾਡੀ ਭੈਣ ਨਾਲ ਮੈਂ ਜਦੋਂ ਗੱਲ ਕੀਤੀ, ਮੈਂ ਜੀ ਮੈਂ ਸਟੇਸ਼ਨਰੀ ਵੰਡਣੀ ਹੈ, ਇਹ ਕਹਿੰਦੀ ਵੀਰੇ ਅਸੀਂ ਚਿਲਡਰਨ ਡੇ ਸੀ ਉਹਦੇ ਮੈਂ ਆਪਦੀ ਜੇਬ ਚੋਂ ਇਹਨਾਂ ਨੂੰ ਸਟੇਸ਼ਨਰੀ ਵੰਡੀ ਹੈ ਤੇ ਪੈਨਸਲ ਕਿਤਾਬਾਂ ਵੀ ਵੰਡੀਆਂ। ਮੈਂ ਤਾਂ ਜੀ ਮੇਰੇ ਲਈ ਸੇਵਾ ਤਾਂ ਜੀ ਤੁਸੀਂ ਸਕੈਚ ਲਿਆਓ ਤੇ ਬਾਕੀ ਤੁਸੀਂ ਬੱਚਿਆਂ ਨੂੰ ਮਿਲੋ, ਜਿਹੜੀ ਤੁਹਾਨੂੰ ਜ਼ਰੂਰਤ ਹੋਵੇ ਬੱਚਿਆਂ ਨੂੰ ਦੇ ਦਿਆ ਕਰੋ। ਮੈਂ ਬੜਾ ਖੁਸ਼ ਹੋਇਆ, ਨਹੀਂ ਤਾਂ ਆਪਾਂ ਕਹਿੰਦੇ ਯਾਰ ਕੋਈ ਨਹੀਂ, ਬੰਦਾ ਜਿਹੜੀ ਸੇਵਾ ਲਿਆ ਰਿਹਾ ਲੈ ਆਓ, ਹਨਾ ਜੀ।
ਬਿਲਕੁਲ।
ਇਸ ਭੈਣ ਦੀ ਸਭ ਤੋਂ ਵੱਡੀ ਖੁਸ਼ੀ ਵਾਲੀ ਗੱਲ ਇਹ ਆ ਬਈ ਇਹਨੇ ਐ ਨਹੀਂ ਦੱਸਿਆ ਵੀ ਮੈਨੂੰ ਆਹ ਚੀਜ਼ ਦੀ ਲੋੜ ਹੈ ਜਾਂ ਇਹ ਲਿਆ ਰਿਹਾ ਲੈ ਆਓ। ਇਹ ਕਹਿੰਦੇ ਨਹੀਂ ਵੀ ਜਿਹੜੀ ਚੀਜ਼ ਦੀ ਬੱਚਿਆਂ ਨੂੰ ਜ਼ਰੂਰਤ ਹੈ ਉਨੀ ਕੀ ਚੀਜ਼ ਲਿਆਓ। ਮੈਨੂੰ ਇਹਨਾਂ ਨੇ ਐ ਨਹੀਂ ਕਿਹਾ ਵੀ ਉਹ ਲਿਆਓ ਫਾਲਤੂ, ਸਿਰਫ ਇਹਨਾਂ ਨੇ ਇੱਕ ਸਕੈਚ ਦੀ ਡਿਮਾਂਡ ਕੀਤੀ ਬਈ ਸਕੈਚ ਬੱਚਿਆਂ ਨੂੰ ਚਾਹੀਦੇ ਆ। ਉਸ ਨਾਲ ਅਸੀਂ ਇਸ ਸਕੈਚ ਤੇ ਇੱਕ ਕਾਪੀਆਂ ਤੇ ਬਾਕੀ ਬੱਚਿਆਂ ਲਈ ਖਾਣ ਪੀਣ ਦਾ ਸਮਾਨ ਵੀ ਲਿਆਏ ਆ।
ਪ- ਕੱਟ ਲਈ ਕੇਕ ਆਪਾਂ ਹੁਣ?
ਸਰ, ਇੱਕ ਸਾਡਾ ਟੀਮ ਮੈਂਬਰ ਆ ਰਿਹਾ ਹੈ, ਗਗਨ ਖੰਨਾ ਜੀ।
ਜੀ ਜੀ ਕੌਣ ਕੌਣ ਪਹੁੰਚਿਆ ਤੁਹਾਡੇ ਨਾਲ? ਆਪਾਂ ਸਾਰਿਆਂ ਦਾ ਗਾ- ਦਿਖਾ ਦੇ ਇੱਕ ਵਾਰੀ, ਇੰਟਰੋਡਕਸ਼ਨ ਦਾ ਨਾਮ ਪੁੱਛ ਲਿਆ ਸਾਰਿਆਂ ਦਾ ਭਾਈ।
ਸਰ ਸਾਡੇ
ਅਹ ਮਤਲਬ ਨਾਮ ਕੀ ਤੁਹਾਡਾ?
ਸਾਗਰ ਕੁਮਾਰ।
ਸਾਜੀ ਤੁਸੀਂ ਸੁਸਾਇਟੀ ਦੇ ਵਿੱਚ ਸਰ?
ਹਾਂਜੀ ਹਾਂਜੀ ਸੁਸਾਇਟੀ। ਕੇਵਲ ਕ੍ਰਿਸ਼ਨ ਜੀ, ਸੁਸਾਇਟੀ
ਕੇਵਲ ਕਿਸ਼ਨ ਜੀ, ਸੁਸਾਇਟੀ ਦਾ।
ਇਹ ਸਾਡੇ ਸਭ ਤੋਂ ਵੱਡੇ, ਮੈਂ ਕਹਿੰਦਾ ਇਹਨਾਂ ਦਾ ਨਾਮ ਕਦੇ ਅਸੀਂ ਲਿੱਤਾ ਨਹੀਂ ਸੀ ਤੇ ਨਾ ਹੀ ਕਦੇ ਕੈਮਰੇ ਦੇ ਅੱਗੇ ਆਏ। ਸਾਨੂੰ ਕਦੇ ਵੀ, ਮੈਂ ਬਹੁਤ ਵਾਰੀ ਮੀਡੀਆ ਅੱਗੇ ਵੀ ਦੱਸਿਆ ਵੀ ਸਾਡੀ ਸੰਸਥਾ ਨੂੰ ਚੱਲਦੇ ਨੂੰ ਚਾਰ ਸਾਲ ਹੋ ਗਏ, ਕੋਈ ਅਕਾਊਂਟ ਨੰਬਰ ਨਹੀਂ ਹੈ ਸਾਡੀ ਸੰਸਥਾ ਦਾ, ਕੋਈ ਪਰਚੀ ਨਹੀਂ ਕੱਟਦੇ। ਸਾਡੇ ਕੋਲੇ ਗੁਪਤ ਦਾਨੀ ਸੱਜਣ ਨੇ। ਜਦੋਂ ਵੀ ਸਾਨੂੰ ਕਿਸੇ ਵੀ ਚੀਜ਼ ਦੀ ਲੋੜ ਹੁੰਦੀ ਹੈ, ਅਸੀਂ ਦਾਨੀ ਸੱਜਣਾਂ ਨੂੰ ਕੋਈ ਮੈਸੇਜ ਜਾਂ ਫੋਨ ਕਰ ਦਿੰਦੇ ਆ ਸਰ, ਤੇ ਉਸੇ ਟਾਈਮ ਇਹ ਵਿਚਾਰੇ ਰਾਤ ਹੋਵੇ ਦਿਨ ਹੋਵੇ ਬਲੱਡ ਡੋਨੇਟ ਵੀ ਕਰਦੇ ਆ ਤੇ ਐਮਰਜੈਂਸੀ ਸੈੱਲ ਵੀ ਡੋਨੇਟ ਕਰਦੇ ਆ ਤੇ ਫਾਈਨੈਂਸ਼ਲੀ ਗਰਾਊਂਡ ਲੈਵਲ ਤੇ ਜਾ ਕੇ ਉਹਨਾਂ ਦੀ ਪੈਸਿਆਂ ਦੀ ਹੈਲਪ ਹੋਵੇ, ਕਾਪੀ ਕਿਤਾਬਾਂ ਦੀ, ਤੇ ਉਸ ਤਰ੍ਹਾਂ ਸਾਡੇ ਨਾਲ ਚੌਵੀ ਘੰਟੇ। ਅੱਜ ਵੀ ਦੇਖ ਲਓ ਤੁਸੀਂ, ਇਹਨਾਂ ਨੂੰ ਸਾਢੇ ਤਿੰਨ ਵਜੇ ਦਾ ਟਾਈਮ ਦਿੱਤਾ ਸੀ, ਵਿਚਾਰਿਆਂ ਦਾ ਸਾਢੇ ਤਿੰਨ ਵਜੇ ਆ ਜੇ। ਸੋਰੀ, ਮੈਂ ਥੋੜ੍ਹਾ ਜਿਹਾ ਲੇਟ ਹੋਇਆ।
ਕੋਈ ਗੱਲ ਨਹੀਂ।
ਹਾਂਜੀ।
ਤੇ ਆਪਾਂ ਹੋਰ ਵੀ ਅਹ, ਤੁਹਾਡਾ ਨਾਮ ਜੀ?
ਚੇਤਨ।
ਚੇਤਨ ਜੀ। ਤੇ ਇਹਨਾਂ ਦੀ ਜਿਹੜਾ ਸੰਸਥਾ ਹੈਗੀ ਹੈ, ਦਿਖਾ ਦਈਏ ਆਪਾਂ ਸਾਰਿਆਂ ਦੇ ਗਲਾਂ ਵਿੱਚ, ਸਮਾਜ ਸੇਵਾ ਅ ਸਮਾਜ ਸੇਵੀ ਸੰਸਥਾ ਆਲ ਬਲੱਡ ਡੋਨਰ। ਤੇ ਇਹਨਾਂ ਦਾ ਹੋਰ ਵੀ ਤੁਹਾਨੂੰ ਦੱਸਾਂਗੇ ਟਾਈਮ ਟਾਈਮ ਤੇ ਕੀ ਕੀ ਕੰਮ ਹੁੰਦੇ ਆ। ਆਪਾਂ ਵੈਸੇ ਆਪਾਂ ਇਹਨਾਂ ਦੀ ਪੋਸਟਾਂ ਸਾਡੇ ਪੇਜ ਤੇ ਤੁਸੀਂ ਦੇਖਦੇ ਹੋਵੋਗੇ। ਤੁਹਾਡਾ ਨਾਮ ਜੀ?
ਆਸ਼ੀਸ਼।
ਜੀ ਜੀ
ਜਸਪਾਲ ਸਿੰਘ ਜੀ। ਰੋਬਿਨ ਜੀ।
ਠੀਕ ਹੈ ਜੀ। ਹੋਰ ਮੈਂਬਰ ਆਪਣੇ ਆ ਰਹੇ ਆ?
ਹਾਂਜੀ, ਇੱਕ ਦੋ ਮੈਂਬਰ ਆ ਰਹੇ ਬਸ, ਨਾਲ ਦੀ ਨਾਲ ਫਿਰ ਆਪਾਂ।
ਕੇਕ ਸ਼ੁਰੂ ਕਰਦੇ ਆ ਬਸ ਇਹਨਾਂ ਦੇ।
ਹਾਂ, ਰਸਤੇ 'ਚ ਹੀ ਹੈ।
ਹਾਂ, ਥੋੜੀ ਦੇਰ ਆਪਾਂ ਵੇਟ ਹੋਰ ਕਰਦੇ ਆ। ਤਾਂ ਆ ਕੇਕ ਤੇ ਸਟੇਸ਼ਨਰੀ ਵਗੈਰਾ ਬੱਚਿਆਂ ਦੇ ਨਾਲ ਖੁਸ਼ੀਆਂ ਸਾਂਝੀਆਂ ਕਰਨ ਵਾਸਤੇ ਅੱਜ ਇੱਥੇ ਲੈ ਕੇ ਆਏ ਨੇ। ਤਾਂ ਪੌਜ਼ ਕਰ ਦਈਏ।
ਮੈਡਮ ਨਾਲ ਕਰ ਲਓ।
ਹਾਂ, ਇਹਨੇ ਆਪਾਂ ਮੈਡਮ ਨਾਲ ਗੱਲ ਕਰਦੇ ਹਾਂ। ਮੈਡਮ ਜੀ, ਆਜੋ ਜੀ। ਚਲੋ, ਪਹਿਲਾਂ ਬੜੀ ਖੁਸ਼ੀ ਦੀ ਗੱਲ ਹੈ ਜੀ, ਆਪਣੇ ਲੋਕ ਜੁੜ ਰਹੇ ਆ, ਸਾਨੂੰ ਹੋਰ ਵੀ ਖੁਸ਼ੀ ਹੋਈ ਜਾਣ ਕੇ ਕਿ ਤੁਹਾਡੇ ਕੋਲ student ਵੀ ਹੋਰ ਆ ਗਏ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਇਹ ਧੰਨਵਾਦ ਵੀਰੇ ਮੈਂ ਪਹਿਲਾਂ ਤੁਹਾਡਾ ਕਰਨਾ ਚਾਹੂੰਗੀ ਕਿ ਜਿਹੜੇ ਸਾਡੇ ਨਾਲ ਹੋਰ ਲੋਕ ਜੁੜੇ, ਕਿਉਂਕਿ ਮੈਂ ਦੱਸਿਆ ਸੀ ਕਿ ਮੈਂ ਇਹਨਾਂ ਦੀ ਕਦੀ ਬੱਚਿਆਂ ਦੀ ਕੋਈ ਵੀਡੀਓ ਨਹੀਂ ਅਪਲੋਡ ਕੀਤੀ।
ਨਹੀਂ ਨਹੀਂ, ਸਾਡਾ ਤਾਂ ਜੀ
ਫਸਟ ਟਾਈਮ ਤੁਸੀਂ ਆਏ ਤੇ ਉਸ ਤੋਂ ਬਾਅਦ ਕਈ ਚੈਨਲਸ ਵਾਲੇ ਹੋਰ ਆਏ ਬ੍ਰਦਰ ਮੇਰੇ ਕੋਲੇ, ਤੇ ਉਹਨਾਂ ਵੀਰਾਂ ਨੇ ਵੀ ਵੀਡੀਓ ਸ਼ੇਅਰ ਕੀਤੀ ਅੱਗੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਆਏ ਉਸ ਦਾ ਵੀ ਬਹੁਤ ਧੰਨਵਾਦ, ਤੇ ਬਹੁਤ ਤੁਹਾਡਾ, ਤੁਹਾਡੇ ਚੈਨਲ ਦਾ, ਤੁਹਾਡੇ ਸੁਣਨ ਵਾਲੇ ਸਾਰੇ ਸਰੋਤਿਆਂ ਦਾ ਬਹੁਤ ਸ਼ੁਕਰਾਨਾ।
ਇਹ ਅਸੀਂ ਬਸ ਇਹ ਸਾ- ਸਾ- ਧੰਨਵਾਦ ਸਾਡਾ ਨਹੀਂ ਸਿਰਫ, ਅਸੀਂ ਉਹ ਵੀਡੀਓ 'ਚ ਪਹਿਲੀ 'ਚ ਬੋਲੇ ਸੀਗੇ ਕਿ ਆਪਾਂ ਥੋੜਾ ਥੋੜਾ ਸਾਰਾ ਕਰੀਏ। ਮੈਡਮ ਇਕੱਲੇ ਆਪਣੇ ਲੈਵਲ ਤੇ ਕਰ ਰਹੇ ਸੀਗੇ ਇੱਕ ਡੇਢ ਸਾਲ ਤੋਂ, ਤੇ ਮੈਂ ਕਿਹਾ ਸੀ ਕਿ ਥੋੜਾ ਥੋੜਾ ਆਪਾਂ ਸਾਰੇ ਕਰੀਏ ਤੇ ਬਹੁਤ ਕੁਝ ਹੋ ਜਾਂਦਾ। ਤੇ ਉਸੇ ਤਰ੍ਹਾਂ ਹੁਣ ਲੋਕ ਜੁੜਨ ਲੱਗ ਪਏ ਨੇ, ਜਿਵੇਂ ਅੱਜ ਪੰਕਜ ਜੀ ਆਏ ਨੇ, ਹੋਰ ਵੀ ਮੇਰੇ ਖਿਆਲ 'ਚ ਤੁਹਾਡੇ ਕੋਲ
ਹਾਂਜੀ, ਮਿਊਨਿਸਪਲ ਕਾਰਪੋਰੇਸ਼ਨ ਤੋਂ ਰਿਟਾਇਰਡ ਆਫੀਸਰਸ ਨੇ ਜਿੰਨੇ ਵੀ, ਮੈਂ ਦੱਸਿਆ ਸੀ ਕਿ ਮੇਰੇ ਮਦਰ ਇਨ ਲਾ ਉਹ ਰਿਟਾਇਰਡ ਆਫੀਸਰ ਨੇ ਤੇ ਉਹਨਾਂ ਦੇ ਹੀ ਕੁਲੀਗਸ ਨੇ, ਉਹ ਬਹੁਤ ਆਏ ਸੀਗੇ। ਰਾਣਾ ਅੰਕਲ ਨੇ ਤੇ ਇੱਕ ਸੈਨੇਟਰੀ ਆਫੀਸਰ ਨੇ ਸਤੀਸ਼ ਜੀ, ਬਾਕੀ ਮੈਨੂੰ ਨਾਮ ਨਹੀਂ ਉਹਨਾਂ ਦੇ ਪਤਾ, ਉਹ ਆਏ ਸੀਗੇ ਤੇ ਉਹਨਾਂ ਨੇ ਵੀ ਕਿਹਾ ਕਿ ਇਹਨਾਂ ਬੱਚਿਆਂ ਨੂੰ ਅਸੀਂ ਨਾਲ ਲੈ ਕੇ ਜਾਵਾਂਗੇ ਤੇ ਕਿਸੇ ਤਰ੍ਹਾਂ ਦੀ ਕੋਈ ਜ਼ਰੂਰਤ ਹੋਈ ਜਾਂ ਘੁਮਾ ਕੇ ਲੈ ਕੇ ਆਉਣਾ ਤਾਂ ਅਸੀਂ ਆਪਦੇ ਵੱਲੋਂ ਜਿੰਨੀ ਸੇਵਾ ਹੋਈ ਉਹ ਜ਼ਰੂਰ ਕਰਕੇ ਜਾਣਗੇ।
ਉਹ ਵੀ ਵੀਡੀਓ ਦੇਖ ਕੇ ਆਏ ਸੀਗੇ।
ਹਾਂਜੀ, ਉਹਨਾਂ ਨੇ ਵੀ ਇਹੀ ਕਿਹਾ ਸੀਗਾ ਕਿ ਉਹ ਵੀਡੀਓ ਮੈਂ ਫਿਰ ਬਾਅਦ ਦੇ ਵਿੱਚ ਜਦੋਂ ਤੁਸੀਂ ਅਪਲੋਡ ਕੀਤੀ ਹੈ ਤਾਂ ਮੇਰੇ ਮਦਰ ਇਨ ਲਾ ਨੇ ਹੀ ਫੇਸਬੁੱਕ ਤੇ ਪਾਈ ਸੀਗੀ, ਤੇ ਉਹ ਫੇਸਬੁੱਕ ਤੇ ਉਹਨਾਂ ਨੇ ਦੇਖਿਆ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਪਤਾ ਹੀ ਨਹੀਂ ਸੀ ਵੀ ਰਿਤੂ ਐਂ ਪੜ੍ਹਾ ਰਹੀ ਹੈ, ਤੇ ਉਹ ਕਹਿੰਦੇ ਵੀ ਨਹੀਂ, ਇਹਨੂੰ ਬਹੁਤ ਟਾਈਮ ਹੋ ਗਿਆ ਕਰਾਉਂਦੇ ਨੂੰ, ਪਰ ਇਹ ਵੀਡੀਓ ਨਹੀਂ ਸੀ ਪਾਉਂਦੀ ਹੁੰਦੀ। ਮੈਂ ਕਿਹਾ ਮੈਨੂੰ ਲੱਗਿਆ ਨਹੀਂ ਸੀ ਕਿ ਵੀਡੀਓ ਪਾਉਣੀ ਚਾਹੀਦੀ ਹੈ, ਤੇ ਉਹ ਕਹਿੰਦੇ ਕਿ ਨਹੀਂ, ਇਹ ਵੀਡੀਓ ਜ਼ਰੂਰ ਪਾਉਣੀਆਂ ਚਾਹੀਦੀਆਂ ਤਾਂ ਕਿ ਬਾਕੀ ਲੋਕ ਵੀ ਮੋਟੀਵੇਟ ਹੋਣ ਤੇ ਤੁਹਾਡੇ ਕੋਲੇ ਆਉਣ ਤੇ ਤੁਹਾਨੂੰ ਹੈਲਪ ਕਰਨ। ਇਹਨਾਂ ਬੱਚਿਆਂ ਨੂੰ, ਇਹਨਾਂ ਬੱਚਿਆਂ ਦੀ ਖੁਸ਼ੀ ਸਭ ਤੋਂ ਜ਼ਰੂਰੀ ਹੁੰਦੀ ਹੈ, ਹਰੇਕ ਬੱਚੇ ਦੀ ਖੁਸ਼ੀ ਜ਼ਰੂਰੀ ਹੁੰਦੀ ਹੈ ਤੇ ਉਹ ਖੁਸ਼ੀਆਂ ਸਾਂਝੀਆਂ ਕਰਨ ਵਾਸਤੇ ਅੱਜ ਬ੍ਰਦਰ ਪੰਕਜ ਨੇ ਤੇ ਉਹਨਾਂ ਦੀ ਟੀਮ ਦੇ ਮੈਂਬਰ ਨੇ, ਉਹ ਸਾਰੇ ਆਏ ਹੋਏ ਆ ਤੇ ਪੰਕਜ ਵੀਰੇ ਨੂੰ ਉਹਨਾਂ ਦੇ ਬਰਥਡੇ ਦੀਆਂ ਬਹੁਤ-ਬਹੁਤ ਵਧਾਈਆਂ।
ਤਾਂ ਬਿਲਕੁਲ, ਪਰ ਗੱਲ ਇਹ ਹੈ ਵੀ ਸਾਡਾ ਵੀਡੀਓ ਪਾਉਣ ਦੇ ਵਿੱਚ ਕੁਝ ਨਹੀਂ ਲੱਗਦਾ, ਇਸ ਤਾਂ ਵੀਡੀਓ ਆ ਕੇ ਦਿਖਾ ਦੇਣੀ ਹੈ। ਤੇ ਸਾਡਾ ਫਰਜ਼ ਵੀ ਇਹੀ ਬਣਦਾ ਮੀਡੀਆ ਦਾ ਕਿ ਕੋਈ ਚੰਗਾ ਕੰਮ ਕਰਦਾ, ਸਿਰਫ ਮਾੜੀਆਂ ਚੀਜ਼ਾਂ ਨਾ ਦਿਖਾਈਏ, ਜਿਹੜੀ ਪੋਜ਼ਿਟਿਵ ਸਮਾਜ ਦੇ ਵਿੱਚ ਹੋ ਰਿਹਾ ਹੈਗਾ, ਚੰਗਾ ਹੋ ਰਿਹਾ, ਉਹ ਵੀ ਦਿਖਾਈਏ ਤਾਂ ਕਿ ਉਹਨੂੰ ਦੇਖ ਕੇ ਹੋਰ ਲੋਕ ਇੰਸਪਾਇਰ ਹੋਣ ਤੇ ਹੋਰ ਇਸ ਮਤਲਬ ਕਿ ਲੋਕਾਂ ਅ, ਸਮਾਜ ਦੇ ਵਿੱਚ ਸਹਿਯੋਗ ਕਰਨ। ਤਾਂ ਅੱਜ ਜਿਹੜਾ ਪੰਕਜ ਜੀ ਨੇ ਉਪਰਾਲਾ ਕੀਤਾ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਤੁਸੀਂ ਵੀਡੀਓ ਦੇਖ ਕੇ ਚਲੋ ਇਸ
ਨਹੀਂ ਸਰ, ਮੈਂ ਤੁਹਾਡੀਆਂ ਜਿੰਨੇ ਵੀ ਪੰਜ ਬਾਣੀ ਤੇ ਅਸੀਂ ਚੈਨਲ ਦੇਖਿਆ ਜਾਂ ਵੀਡੀਓ ਦੇਖੀ ਹੈ, ਬਹੁਤ ਸੋਹਣੀਆਂ ਤੁਸੀਂ ਵੀਡੀਓ ਪਾਉਂਦੇ ਹੋ। ਇਸ ਤਰ੍ਹਾਂ ਨਹੀਂ ਵੀ ਕੋਈ ਕਹਿ ਦਿੰਦੇ ਆ ਵੀ ਇੱਥੇ ਨਸ਼ੇ ਵਾਲੀ ਹੈ ਜਾਂ ਐਕਸੀਡੈਂਟ ਵਾਲੀ ਹੈ, ਇਸ ਤਰ੍ਹਾਂ ਨਹੀਂ, ਤੁਸੀਂ ਸਮਾਜ ਸੇਵੀ ਵਾਲੀਆਂ ਵੀਡੀਓ ਪਾਉਂਦੇ ਹੋ, ਜਿਹੜਾ ਕਿ ਮੈਨੂੰ ਲੱਗਦਾ ਪਹਿਲਾ ਚੈਨਲ ਹੋਊਗਾ ਜਿਹੜਾ ਪੰਜ ਬਾਣੀ ਜਿਹੜਾ ਕਿ ਇਸ ਤਰ੍ਹਾਂ ਦੇ ਪ੍ਰਭਾਵਿਤ ਕਰਨ ਵਾਲੇ ਵੀਡੀਓ ਤੁਸੀਂ ਪਾਉਂਦੇ ਹੋ ਤੇ ਲੋਕਾਂ ਨੂੰ ਮੋਟੀਵੇਟ ਵੀ ਹੁੰਦਾ।
thank you, thank you, thank you. ਸਾਡੀ ਕੋਸ਼ਿਸ਼ ਸਿਰਫ ਇਹ ਹੁੰਦੀ ਹੈ ਕਿ ਸਿਰਫ ਸਮੱਸਿਆਵਾਂ ਨਾ ਦਿਖਾਈਏ ਬਲਕਿ ਸੋਲੂਸ਼ਨ ਦੱਸੀਏ ਉਸ ਚੀਜ਼ ਦਾ। ਮੰਨ ਲਓ ਕਿਤੇ ਨਸ਼ਾ ਹੁੰਦਾ ਜਾਂ ਕਿਤੇ ਕੋਈ ਵੀ ਐਕਸੀਡੈਂਟ ਕੁਝ ਵੀ ਹੋ ਗਿਆ, ਉਹ ਸੋਲੂਸ਼ਨ ਦੱਸੀਏ ਵੀ ਉਹ ਤੋਂ ਬਚਾ ਕਿਵੇਂ ਜਾ ਸਕਦਾ, ਇਹਨੂੰ ਸੁਧਾਰ ਕਿਵੇਂ ਕੀਤਾ ਜਾ ਸਕਦਾ। ਤੋ ਅੱਜ ਹੁਣ ਬਰਥਡੇ ਮਨਾਉਣਾ ਸ਼ੁਰੂ ਕਰਦੇ ਹਾਂ ਆਪਾਂ, ਉਹਨਾਂ ਟਾਈਮ ਬ੍ਰੇਕ ਥੋੜ੍ਹਾ ਲੈਂਦੇ ਹਾਂ, ਦੁਬਾਰਾ ਫਿਰ ਆਪਾਂ ਰਿਕਾਰਡ ਕਰਾਂਗੇ। ਤਾਂ ਪੰਕਜ ਕੁਮਾਰ ਜੀ, ਆਲ ਸ- ਸਮਾਜ ਸੇਵਾ ਸਮਾਜ ਸੇਵਾ ਸੰਸਥਾ ਆਲ ਬਲੱਡ ਡੋਨਰ ਤੋਂ ਅੱਜ ਇਹਨਾਂ ਦਾ ਬਰਥਡੇ ਸੀਗਾ ਤੇ ਅੱਜ ਬਰਥਡੇ ਆਪਣਾ ਇਸ ਸਕੂਲ 'ਚ ਮਨਾ ਰਹੇ ਨੇ, ਜਿਹੜੇ ਰਿਤੂ ਮੈਡਮ ਦਾ ਜਿਹੜਾ ਸਕੂਲ ਹੈ। ਅਸੀਂ ਵੀਡੀਓ 'ਚ ਇੱਕ ਅਪੀਲ ਕੀਤੀ ਸੀ ਕਿ ਜੋ ਵੀ ਆਪਣਾ ਕੋਈ ਬਰਥਡੇ ਸੈਲੀਬ੍ਰੇਟ ਕਰਨਾ ਚਾਹੁੰਦਾ ਜਾਂ ਕੋਈ, ਤਾਂ ਪੰਕਜ ਜੀ ਨੇ ਇਹ ਅੱਜ ਚੰਗਾ ਉਪਰਾਲਾ ਕੀਤਾ ਕਿ ਆਪਣਾ ਜਿਹੜਾ ਜਨਮ ਦਿਨ ਹੈ ਤਾਂ ਸਾਰੇ ਬੱਚੇ ਜਿਹੜੇ ਹੈਗੇ ਇੱਥੇ ਪੜ੍ਹਦੇ ਆ, ਨੀਡੀ ਇਹ ਬੱਚੇ ਨੇ, ਇਹਨਾਂ ਦੇ ਨਾਲ ਆਪਣਾ ਜਿਹੜਾ ਜਨਮ ਦਿਨ ਵਿੱਚ ਮਨਾ ਰਹੇ ਆ। ਪੰਕਜ ਜੀ ਨੇ ਦੱਸਿਆ ਕਿ ਅੱਜ ਤੋਂ ਪਹਿਲਾਂ ਅਸੀਂ ਮੈਂ ਕਦੇ ਆਪਦਾ ਬਰਥਡੇ ਨਹੀਂ ਮਨਾਇਆ ਤੇ ਅੱਜ ਵੀ ਮਨਾ ਰਹੇ ਆ। ਇਹਨਾਂ ਦਾ ਧੰਨਵਾਦ ਕਰਦੇ ਆ ਕਿ ਇਹਨਾਂ ਬੱਚਿਆਂ ਦੇ ਨਾਲ ਆਪਣੀਆਂ ਖੁਸ਼ੀਆਂ ਸਾਂਝੀਆਂ ਜਿਹੜੀਆਂ ਹੈਗੀਆਂ, ਨਾਲੇ ਤਾਂ ਆਪਣਾ ਬਰਥਡੇ ਸੈਲੀਬ੍ਰੇਟ ਹੋ ਜਾਊਗਾ ਤੇ ਨਾਲੇ ਜਿਹੜੀ ਇਹ ਸਟੇਸ਼ਨਰੀ ਹੈ, ਤਾਂ ਸਾਡੀ ਅਪੀਲ ਤੇ ਇਹਨਾਂ ਨੇ ਅਹ, ਜਿਹੜਾ ਇਹ ਉਪਰਾਲਾ ਕੀਤਾ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਕ ਕਿਉਂਕਿ ਆਪਣੇ ਪਰਿਵਾਰ ਨਾਲ ਹਰ ਕੋਈ ਖੁਸ਼ੀਆਂ ਸਾਂਝੀਆਂ ਕਰਦਾ ਤੇ ਇਹਨਾਂ ਨੇ ਇਹਨਾਂ ਬੱਚਿਆਂ ਦੇ ਨਾਲ ਆ ਕੇ ਆਪਣੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ, ਆਪਣਾ ਜਨਮ ਦਿਨ। ਰੱਬ ਇਹਨਾਂ ਦੀ ਲੋ- ਉਮਰ ਲੰਬੀ ਕਰੇ, ਕਿਉਂਕਿ ਇਹੋ ਜਿਹੇ ਜਿਹੜੇ ਹੈਗੇ ਆ ਦੂਜਿਆਂ ਦਾ ਦਰਦ ਸਮਝਣ ਵਾਲੇ ਜਿਹੜੇ ਹੁੰਦੇ ਆ ਇਨਸਾਨ, ਚੰਗੇ ਇਨਸਾਨ, ਇਹਨਾਂ ਦੀ ਲੋੜ ਹੈ ਸਮਾਜ ਨੂੰ ਬਹੁਤ। ਸਮਾਜ ਦੇ ਵਿੱਚ ਸਹਿਯੋਗ ਆਪਾਂ ਨੂੰ ਸਾਰਿਆਂ ਨੂੰ ਥੋੜ੍ਹਾ ਥੋੜ੍ਹਾ ਕਰਨਾ ਚਾਹੀਦਾ, ਜਿਵੇਂ ਕਿ ਅਸੀਂ ਕਿਹਾ ਸੀ ਕਿ ਥੋੜ੍ਹਾ ਥੋੜ੍ਹਾ ਆਪਾਂ ਕਰਾਂਗੇ ਤੇ ਬਹੁਤ ਕੁਝ ਹੋ ਜਾਊਗਾ। ਤਾਂ ਪਹਿਲਾਂ ਜਿਵੇਂ ਮੈਡਮ ਸੀਗੇ, ਉਹ ਇਕੱਲੇ ਅਹ, ਹੀ ਇਸ ਸਕੂਲ ਨੂੰ ਜਿਹੜੇ ਆ ਚਲਾਉਂਦੇ ਸੀਗੇ, ਪੜ੍ਹਾਉਂਦੇ ਸੀਗੇ, ਆਪਣੇ ਲੈਵਲ ਤੇ ਸਟੇਸ਼ਨਰੀ ਵਗੈਰਾ ਪ੍ਰੋਵਾਈਡ ਕਰਦੀ। ਅੱਜ ਲੋਕ ਉਹਨੂੰ ਜੁੜਨ ਲੱਗੇ ਉਹਨਾਂ ਦੇ ਨਾਲ। ਪਹਿਲਾਂ ਕਾਰਪੋਰੇਸ਼ਨ ਵਾਲੇ, ਅੱਜ ਜਿਹੜੇ ਪੰਕਜ ਜੀ ਹੈ ਤੇ ਉਹਨਾਂ ਦੀ ਟੀਮ ਹੈ ਸਾਰੀ ਅਹ, ਇੱਥੇ ਪਹੁੰਚੀ ਹੈ ਤੇ ਤੁਸੀਂ ਦੇਖੋ ਕਿ ਬੱਚਿਆਂ ਦੇ ਚਿਹਰੇ ਤੇ ਵੀ ਕਿੰਨੀ ਸਮਾਈਲ ਹੈ।
ਤੇ ਇਹ ਜਿਹੜੀ ਸਮਾਈਲ ਹੈ, ਇਹਦਾ ਕੋਈ ਮੁੱਲ ਨਹੀਂ ਇਹਦਾ। ਬੜਾ ਹੀ ਅੱਛਾ ਲੱਗਿਆ। ਦੇਖੋ, ਜਿਹੜਾ ਆਹ ਇਹ ਸਮਾਈਲ ਹੈ ਨਾ, ਇਹ ਖੁਸ਼ੀ ਹੈ, ਇਹਦਾ ਕੋਈ ਮੁੱਲ ਨਹੀਂ। ਤਾਂ ਪੰਕਜ ਜੀ ਨਾਲ ਆਪਾਂ ਤੇ ਮੈਡਮ ਨਾਲ ਵੀ ਗੱਲ ਕਰਦੇ ਆਪਾਂ ਦੁਬਾਰਾ। ਲਓ ਜੀ।
ਮੁੰਡਾ ਸਾ ਮੁੰਡੇ ਫੜਾ ਦਿੰਦਾ।
बेटा, इधर आओ। क्या नाम?
खुशनुमा।
हम्म, नाम क्या है, कहाँ से आप?
National colony.
तो पहले कभी मनाया इस तरह आपने जन्मदिन मनाया कभी? नहीं मनाया ना? आज जब मनाया, कैसा लगा आपको?
अच्छा लगा।
मजा आया ना बहुत? ये लो, ये ले लो, ले लो, ले लो, ले लो। बच्चे, कैसा लगा? अच्छा मजा आया ना? अंकल जी ने तुम्हारे साथ पेस्ट्रियाँ भी खाने को मिलेंगी आज। अच्छा, बहुत अच्छा लगा ना? चलो, thank you कह दो अंकल को, thank you बोलो।
Thank you.
ਲੋ ਜੀ ਬੱਚੀ thank you ਕਰ ਰਹੀ ਹੈ ਤੁਹਾਨੂੰ। ਪੰਕਜ ਜੀ, ਬੱਚੀ thank you ਕਰ ਰਹੀ ਹੈ ਤੁਹਾਨੂੰ। ਬਿਲਕੁਲ, ਸੁਸਾਇਟੀ ਤੁਹਾਡੀ ਬਹੁਤ ਅੱਗੇ ਤੱਕ ਜਾਊਗੀ। ਆਪਾਂ ਬੱਚੇ ਜਿਹੜੇ ਨਾਲ ਟੀਮ ਹੈ, ਉਹਨਾਂ ਨੂੰ ਦਿਖਾ ਦਈਏ। ਇਹ ਲੜਕੇ ਨੇ। ਇੱਕ ਤਾਂ ਜਿਵੇਂ ਪੰਕਜ ਜੀ ਨੇ ਕਿਹਾ ਕਿ ਅੱਜ ਕੱਲ੍ਹ ਜਿਵੇਂ ਨੌਜਵਾਨ ਨਸ਼ੇ ਦੇ ਰਾਹ ਤੇ ਪੈ ਗਿਆ, ਉਹ ਨਸ਼ਾ ਜਿਹੜਾ ਸਮਾਜ ਨੂੰ ਖਰਾਬ ਕਰਦਾ। ਇਹ ਬੱਚੇ ਪਰ ਜਿਹੜੇ ਹੈਗੇ ਆ ਨਾ, ਇਹ ਸਮਾਜ ਦੇ ਵਿੱਚ ਸਹਿਯੋਗ ਕਰ ਰਹੇ ਆ, ਸਮਾਜ ਨੂੰ ਇੱਕ ਚੰਗੀ ਸੇਧ ਦੇ ਰਹੇ ਆ। ਤੇ ਇਹਨਾਂ ਨੂੰ ਸ਼ੇਅਰ ਜ਼ਰੂਰ ਕਰਿਓ। ਇਹਨਾਂ ਦੀ ਜਿਹੜੀ ਹੈ ਉਪਰਾਲਾ ਅੱਜ ਕੀਤਾ ਗਾ। ਆਹ ਪੰਕਜ ਜੀ ਦਾ ਅੱਜ ਬਰਥਡੇ ਇੱਥੇ ਬਣਾਇਆ ਸੀਗਾ। ਪੰਕਜ ਜੀ ਨੇ ਆਪਣਾ ਪਹਿਲੀ ਵਾਰ ਬਰਥਡੇ ਬਣਾਇਆ, ਉਹ ਵੀ ਇਹਨਾਂ ਬੱਚਿਆਂ ਦੇ ਦੇ ਲਈ।
ਆ ਵੀ ਵੱਢਦੇ ਯਾਰ ਬਬਨ ਬੰਡੀ।
ਤਾਂ ਬੱਚਿਆਂ ਦੇ ਮੂੰਹ ਤੇ ਬੜਾ ਹੱਸ। ਹੈਲੋ, ਮਿਲ ਗਈ ਪੇਸਟੀ? ਪੇਸਟੀ ਮਿਲ ਗਈ? ਮਿਲ ਗਈ ਪੇਸਟੀ ਆਪਕੋ? ਪੇਸਟੀ ਮਿਲ ਗਈ? ਠੀਕ ਹੈ, ਚਲੋ ਚਲੋ ਚਲੋ, ਸਾਰੇ ਨਾ ਇੱਕ ਵਾਰ ਹੈਪੀ ਬਰਥਡੇ ਬੋਲ ਦੋ ਅੰਕਲ ਕੋ ਸਾਰੇ। ਕੋਈ ਅਰਦਾਸ ਅਸੀਸ ਜਿਹੜੀ ਹੁੰਦੀ ਹੈ ਨਾ ਬੱਚਿਆਂ ਦੀ, ਇਹਦਾ ਚਿਹਰਾ ਦੀ ਜਿਹੜੀ ਸਮਾਈਲ ਆਈ ਹੈ, ਅਸੀਸ ਇਹਨਾਂ ਨੂੰ ਆਪੇ ਲੱਗ ਜਾਂਦੀ ਹੈ। ਮੈਡਮ ਨਾਲ ਬਸ ਹੱਕ ਦੇ ਵਿੱਚ ਆਪਾਂ ਗੱਲ ਕਰ ਲੈਂਦੇ ਹਾਂ। ਕੀ ਕਹੋਗੇ ਅੱਜ ਦੇ ਇਸ ਮੌਕੇ ਤੇ, ਪਹਿਲੀ ਵਾਰ ਇੱਥੇ ਕਿਸੇ ਨੇ ਬਰਥਡੇ ਬਣਾਇਆ ਆ ਕੇ ਇਸ ਤੁਹਾਡੇ ਛੋਟੇ ਸਕੂਲ ਦੇ ਵਿੱਚ ਜਿਹੜਾ?
ਮੈਂ ਪਹਿਲਾਂ ਤਾਂ ਪੰਕਜ ਵੀਰੇ ਦਾ ਤੇ ਤੁਹਾਡਾ ਬਹੁਤ ਧੰਨਵਾਦ ਕਰਨਾ ਚਾਹੂੰਗੀ ਕਿ ਤੁਹਾਡੀ ਵੀਡੀਓ ਦੇਖ ਕੇ ਪੰਕਜ ਵੀਰਾ ਇੱਥੇ ਆਇਆ ਹੈ। ਤੇ ਫਸਟ ਟਾਈਮ ਮੈਂ ਆਪਦਾ ਬਰਥਡੇ ਵੀ ਇਹਨਾਂ ਨਾਲ ਸੈਲੀਬ੍ਰੇਟ ਕੀਤਾ ਸੀ, ਕਿਉਂਕਿ ਮੈਂ ਦੱਸਿਆ ਸੀ ਕਿ ਇਹ ਬੱਚੇ ਵਿਚਾਰਿਆਂ ਦਾ ਇਹਨਾਂ ਨੂੰ ਇਹ ਐਂ ਕਹਿ ਦਿੰਦੇ ਕਿ ਸਾਡਾ ਮੈਡਮ ਜਨਮ ਦਿਨ ਨਹੀਂ ਹੁੰਦਾ, ਤੇ ਮੈਂ ਕਿਹਾ ਕਿਉਂ ਨਹੀਂ ਹੁੰਦਾ ਬੇਟੇ, ਜੋ ਵੀ ਬੱਚਾ ਜਨਮ ਲੈਂਦਾ ਉਹਦਾ ਜਨਮ ਦਿਨ ਹੁੰਦਾ ਹੈ। ਤੇ ਅੱਜ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਇਹ ਬੱਚਿਆਂ ਦਾ ਜਨਮ ਦਿਨ, ਵੀਰ ਜੀ ਆਪਦਾ ਜਨਮ ਦਿਨ ਇਹਨਾਂ ਬੱਚਿਆਂ ਨਾਲ ਸੈਲੀਬ੍ਰੇਟ ਕਰਨ ਵਾਸਤੇ ਆਏ ਹੈ।
ਚਲੋ, ਅੱਜ ਅੱਜ ਬੱਚਾ ਜਿਹੜੀ ਸਮਾਈਲ ਮੂੰਹ ਤੇ ਆਈ ਹੈ ਨਾ, ਇਹਦਾ ਕੋਈ ਮੁੱਲ ਨਹੀਂ, ਮੈਂ ਕਹਿੰਦਾ।
ਤੇ ਮੈਂ ਇਹ ਵੀਰੇ ਦਾ ਬਹੁਤ ਧੰਨਵਾਦ ਕਰਨਾ ਚਾਹੂੰਗੀ, ਇਹਨਾਂ ਦੀ ਸੁਸਾਇਟੀ ਦਾ, ਸਮਾਜ ਸੇਵੀ ਸੰਸਥਾ ਆਲ ਬਲੱਡ ਡੋਨਰ, ਤੇ ਇਹਨਾਂ ਦੀ ਜਿਹੜੀ ਟੀਮ ਹੈ ਤੇ ਜਿਹੜੇ ਵੀ ਇਹਨਾਂ ਦੇ ਗੁਪਤਦਾਨੀ ਹੈ, ਮੈਂ ਕਹੂੰਗੀ ਕਿ ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਤੇ ਬਲ ਬਖਸ਼ੇ ਕਿ ਇਹ ਆਪਦਾ ਅੱਗੇ ਵੀ ਕੰਮ ਇਸ ਤਰ੍ਹਾਂ ਕਰਦੇ ਰਹਿਣ।
ਸਮਾਜ ਸੇਵੀ ਸੰਸਥਾ, ਸਮਾਜ ਸੇਵੀ ਇਹਨਾਂ ਦੀ ਜਿਨ੍ਹਾਂ ਨਾਲ ਦਾਨੀ ਸੱਜਣ।
ਤੇ ਬਹੁਤ ਬਹੁਤ thank you.
ਇੱਕ ਹੋਰ ਦੱਸਿਆ ਪੰਕਜ ਜੀ ਨੇ ਖੁਸ਼ਖਬਰੀ ਕਿ ਹੋਰ ਐਡਵਾਂਸ ਦੇ ਵਿੱਚ ਪਹਿਲੇ ਬੁਕਿੰਗ ਹੋ ਚੁੱਕੀ ਹੈ, ਤਿੰਨ ਬਰਥਡੇ ਤੇ ਹੋਰ ਬਣਾਉਣੇ ਜਾਣਗੇ ਇਸ ਤੋਂ ਬਾਅਦ।
ਤੇ ਇੱਕ ਬੱਚਾ ਵੀ ਅਡਾਪਟ ਕਰਾ ਜੀ।
ਬੱਚਾ ਅਡਾਪਟ ਕਰਨਾ ਇੱਕ।
ਜਿਹੜਾ
ਜੀ, ਬਹੁਤ ਜ਼ਿਆਦਾ ਇਹ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਕੋਈ ਕਹਿ ਰਹੇ ਨੇ ਕਿ ਇਹ ਬੱਚਾ ਅਡਾਪਟ ਕਰਨਗੇ, ਕਿਉਂਕਿ ਸੱਚ ਦੇ ਵਿੱਚ ਮੈਂ ਕਹਿੰਦੀ ਹਾਂ ਕਿ ਇਹ ਬੱਚੇ ਬਹੁਤ ਜ਼ਿਆਦਾ ਮਜਬੂਰ ਨੇ, ਬਹੁਤ ਗਰੀਬ ਘਰਾਂ ਦੇ ਬੱਚੇ ਨੇ। ਕਈਆਂ ਦੀਆਂ ਤਾਂ ਮਾਵਾਂ ਨਹੀਂ ਹੈਗੀਆਂ, ਕਈਆਂ ਦੇ ਫਾਦਰ ਨਹੀਂ ਹੈਗੇ ਤੇ ਕਈਆਂ ਦੇ ਪੇਰੈਂਟਸ ਦੋਨੋਂ ਹੀ ਨਹੀਂ ਹੈਗੇ। ਤੇ ਇਹ ਬੱਚਿਆਂ ਦੇ ਵਾਸਤੇ ਮੈਂ ਕਹਿੰਦੀ ਹਾਂ ਕਿ ਜਿਹੜੀ ਸੱਚੀ ਦੇ ਵਿੱਚ ਇਹ ਖੁਸ਼ੀ ਹੈ ਨਾ, ਇਹ ਖੁਸ਼ੀ ਤੋਂ ਉੱਤੋਂ ਹੋਰ ਕੁਝ ਨਹੀਂ ਹੁੰਦਾ। ਆਪਾਂ ਇੱਕ ਸਮਾਈਲ ਦੇਖਣ ਵਾਸਤੇ ਆਪਣੇ ਬੱਚਿਆਂ ਨੂੰ ਕਿੰਨਾ ਕਿੰਨੇ ਗਿਫਟ ਵਧੀਆ ਵਧੀਆ ਲਿਆ ਕੇ ਦਿੰਨੇ ਆ, ਤੇ ਇਹ ਬੱਚੇ ਛੋਟੀਆਂ ਜਿਹੀ ਚੀਜ਼ਾਂ ਦੇ ਵਿੱਚ ਵੀ ਇੰਨੇ ਜ਼ਿਆਦਾ ਖੁਸ਼ ਹੋ ਜਾਂਦੇ ਆ। ਤੇ ਤੁਸੀਂ ਇਹਨਾਂ ਨੂੰ ਦੇਖੋਗੇ ਨਾ, ਜਦੋਂ ਇਹਨਾਂ ਨੇ ਜਾਣਾ ਹੈ, ਜਦੋਂ ਆਉਣਾ ਹੈ, ਤੇ ਜਿਸ ਤਰੀਕੇ ਨਾਲ ਮੈਨੂੰ ਮਿਲਦੇ ਆ, ਮੈਂ ਕਹਿੰਦੀ ਉਹ ਲਫ਼ਜ਼ ਨਹੀਂ ਹੁੰਦੇ ਉਹ ਬਿਆਨ ਕਰਨ ਵਾਸਤੇ, ਤੇ ਬਹੁਤ ਜ਼ਿਆਦਾ ਇਹ ਖੁਸ਼ੀ ਦਿੰਦੇ ਆ। ਤੇ ਪਰਮਾਤਮਾ ਇਹ ਸਾਰੇ ਬੱਚਿਆਂ ਨੂੰ ਤੰਦਰੁਸਤੀ ਦੇਵੇ ਤੇ ਚੜ੍ਹਦੀ ਕਲਾ 'ਚ ਤੁਹਾਨੂੰ ਵੀ ਤੇ ਸਾਰਿਆਂ ਨੂੰ ਰੱਖੇ।
ਜੀ, ਤਾਂ ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਓ, ਅਸੀਂ ਚਾਹੁੰਦੇ ਹਾਂ ਕਿ ਇਹ ਸਾਰਿਆਂ ਤੱਕ ਮੈਸੇਜ ਪਹੁੰਚੇ।
ਮੈਂ ਕਿਤੇ ਲੈ ਲਿਆ, ਤੂੰ ਵੀ ਲੈ ਲਿਆ, ਆ ਜਾ।
ਇਸ ਤੇ ਅ- ਅੱਜ ਇੱਕ ਹੋਰ ਖੁਸ਼ਖਬਰੀ ਦਿੱਤੀ ਹੈ ਆਪਣੇ ਪੰਕਜ ਜੀ ਨੇ ਕਿ ਹੋਰ ਵੀ ਸਮਾਜ ਸੇਵੀ ਸੰਸਥਾ ਆਲ ਵਰਲਡ ਡੋਨਰ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਨੇ ਮੈਂਬਰ ਆ।
ਸਮਾਜ ਸੇਵੀ ਸੰਸਥਾ ਦੇ
ਕਹਿੰਦੇ ਵੀ ਹੋਰ ਵੀ ਜਿਹੜੇ ਲੋਕ ਜੁੜੇ ਆ, ਜਿਨ੍ਹਾਂ ਨੇ ਇੱਥੇ ਆਉਣ ਵਾਲੇ ਟਾਈਮ 'ਚ ਬਰਥਡੇ ਸੈਲੀਬ੍ਰੇਟ ਕਰਨਾ ਹੈ ਤੇ ਇੱਕ ਬੱਚਾ ਅਡਾਪਟ ਵੀ ਕਰਨਾ ਹੈਗਾ, ਜਿਹੜਾ ਨੀਡੀ ਦਾ ਬੱਚਾ ਹੋ ਕੋਈ, ਉਹਨੂੰ ਅਡਾਪਟ ਕਰਨਗੇ। ਉਹਦੀ ਜਿਹੜੀ ਐਜੂਕੇਸ਼ਨ ਹੈ ਪਲੱਸ ਟੂ ਤੱਕ ਮੇਰੇ ਖਿਆਲ 'ਚ ਉਹਨਾਂ ਨੇ ਕਿਹਾ ਕਿ
ਹਾਂਜੀ, ਪਲੱਸ ਟੂ ਤੱਕ ਇੱਕ ਵਾਰੀ ਉਹਨਾਂ ਨੇ ਕਿਹਾ, ਉਸ ਤੋਂ ਬਾਅਦ ਆ ਸਾਡੇ ਗੁਪਤ ਦਾਨੀ ਸੱਜਣ ਨੇ, ਮਾਲ 'ਚ ਮੈਨੇਜਰ ਨੇ।
ਜੀ।
ਇਹਨਾਂ ਨੂੰ ਅਸੀਂ ਜਦੋਂ ਵੀ ਅਸੀਂ ਕਾਲ ਕਰਦੇ ਹਾਂ, ਰਾਤ ਨੂੰ ਬਲੱਡ ਚਾਹੀਦਾ ਹੋਵੇ, ਸੈੱਲ ਚਾਹੀਦਾ ਹੋਵੇ ਜਾਂ ਫਾਈਨੈਂਸ਼ਲੀ ਸਾਨੂੰ ਪੈਸੇ ਦੀ ਹੈਲਪ ਦੀ ਲੋੜ, ਪਰ ਪੈਸੇ ਦੀ ਗੱਲ ਅਸੀਂ ਪੈਸਾ ਫੜਦੇ ਨਹੀਂ। ਅਸੀਂ ਸਾਡੇ ਮੁੰਡੇ ਬਲੱਡ ਡੋਨੇਟ ਕਰਨ ਜਾਂਦੇ ਤੇ ਉੱਥੇ ਵੀ ਸਾਨੂੰ ਕਈ ਵਾਰੀ ਕਹਿੰਦੇ ਆ, ਲੋ ਵੀਰੇ ਪੈਸਾ ਲੈ ਲਓ ਜਾਂ ਕੁਛ ਖਾ ਪੀ ਲਿਓ। ਸਾਡੇ ਡੋਨਰਾਂ ਤੇ ਵੀ ਅਪਾਰ ਕਿਰਪਾ ਲਾ ਲਓ, ਸਾਡੀ ਇਹ ਸੁਸਾਇਟੀ ਤੇ ਲਾ ਲਓ, ਪ੍ਰਮਾਤਮਾ ਤੋਂ ਡਰ ਕੇ ਕਹਿੰਦਾ ਵੀ ਇਸੇ ਤਰ੍ਹਾਂ ਸਾਡੇ ਡੋਨਰਾਂ ਤੇ ਪਰਮਾਤਮਾ ਕਿਰਪਾ ਬਣਾਈ ਰੱਖੇ ਤੇ ਇਸੇ ਤਰ੍ਹਾਂ ਸਮਾਜ ਸੇਵਾ ਕਰਦੇ ਰਹਿਣ ਤੇ ਜ਼ਰੂਰਤਮੰਦ ਦੀ। ਸਾਡੀ ਸਮਾਜ ਸੇਵੀ ਸੰਸਥਾ ਦਾ ਹੈਲਪਲਾਈਨ ਨੰਬਰ ਹੈ ਤਿਹੱਤਰ ਚਾਰ ਤਿਹੱਤਰ ਇਕਵੰਜਾ ਛੇ ਸੌ ਛਪੰਜਾ, ਨੜਿਨਵੇਂ ਅੱਠ ਸੌ ਪਚਾਸੀ ਜ਼ੀਰੋ ਸੋਲਾਂ ਛਪੰਜਾ।
ਅਸੀਂ ਉੱਪਰ ਮੈਂਸ਼ਨ ਕਰ ਦਾਂਗੇ ਆਪਣੇ ਟਾਈਟਲ ਦੇ ਵਿੱਚ ਇਹਨਾਂ ਦਾ ਨੰਬਰ ਪੰਕਜ ਜੀ ਦਾ, ਕਦੇ ਵੀ ਹੁੰਦੀ ਹੈ ਜ਼ਰੂਰਤ ਕਿਸੇ ਨੂੰ ਤਾਂ ਅਹ, ਤੁਹਾਡਾ ਚੈਨਲ ਇਸ ਨੂੰ ਸ਼ੇਅਰ ਕਰੋ ਜ਼ਰੂਰ ਵੀਡੀਓ ਨੂੰ ਤਾਂ ਕਿ
ਤੇ ਸਮਾਜ ਸੇਵੀ ਸੰਸਥਾ ਐਮਰਜੈਂਸੀ ਦੇ ਵਿੱਚ ਬਲੱਡ ਡੋਨੇਟ ਵੀ ਕਰਦੀ ਹੈ। ਕਿਸੇ ਭੈਣ ਭਰਾ ਨੇ ਐਮਰਜੈਂਸੀ ਬਲੱਡ ਡੋਨੇਟ ਕਰਨਾ ਹੋਵੇ, ਸਾਡੇ ਨੰਬਰ ਆਪਣੇ ਪੰਜਬਾਣੀ ਚੈਨਲ ਤੇ ਦੇ ਦਾਂਗੇ। ਉੱਥੇ ਤੁਸੀਂ ਐਮਰਜੈਂਸੀ ਆਪਦੇ ਬਲੱਡ ਗਰੁੱਪ ਸਾਨੂੰ WhatsApp ਤੇ ਕਾਲ ਕਰ ਸਕਦੇ ਹੋ। ਤੁਹਾਨੂੰ ਕਦੇ ਬਲੱਡ ਦਾਨ ਕਰਨਾ, ਜਦੋਂ ਵੀ ਸਮਾਜ ਸੇਵੀ ਸੰਸਥਾ ਨਾਲ ਕੰਟੈਕਟ ਕਰ ਸਕਦੇ ਹੋ ਤੇ ਤੁਹਾਨੂੰ ਬਲੱਡ ਦੀ ਰੱਬ ਕਰੇ ਲੋੜ ਨਾ ਪਵੇ, ਲੋੜ ਪੈ ਜੇ ਤਾਂ ਵੀ ਸਮਾਜ ਸੇਵੀ ਸੰਸਥਾ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਚੌਵੀ ਘੰਟੇ।
ਇਸ
ਤੇ ਸਾਡੀ ਇੱਕ ਚੀਜ਼ ਹੋਰ ਦੱਸ ਰਿਹਾ, ਸਮਾਜ ਸੇਵੀ ਸੰਸਥਾ ਕੋਲੇ ਐਂਬੂਲੈਂਸ ਨਹੀਂ ਹੈ ਤੇ ਸਾਡੀ ਸਮਾਜ ਸੇਵੀ ਸੰਸਥਾ ਦੇ ਚਾਰ ਵਹੀਕਲ ਜਿਹੜੇ ਬਠਿੰਡਾ ਸ਼ਹਿਰ ਦੇ ਤੀਹ ਕਿਲੋਮੀਟਰ ਦੇ ਵਿੱਚ ਕੰਮ ਕਰਦੇ ਆ ਗੁਪਤ, ਤੇ ਉਹਨਾਂ ਨੇ ਅੱਜ ਤੱਕ ਤੀਹ ਪੈਂਤੀ ਐਕਸੀਡੈਂਟ, ਅਸੀਂ ਸੋਸ਼ਲ ਮੀਡੀਆ ਤੇ ਪੋਸਟ ਘੱਟ ਪਾਉਂਦੇ ਆ, ਤੇ ਉਹ ਐਕਸੀਡੈਂਟ ਵੀ ਸਾਡੇ ਜਿਹੜੇ ਵਲੰਟੀਅਰ ਆ ਕਦੇ ਡਰਦੇ ਨਹੀਂ, ਐਕਸੀਡੈਂਟ ਵੀ ਬਾਈਕ ਦੇ ਉੱਤੇ ਚੱਕਦੇ ਆ। ਤੇ ਕੁਝ ਸਮੇਂ ਦੇ ਵਿੱਚ ਸਾਡੀ ਗੱਲ ਚੱਲ ਰਹੀ ਹੈ ਡੋਨਰਾਂ ਨਾਲ। ਗੁਪਤ ਦਾਨੀ ਸੱਜਣ ਸਾਨੂੰ ਕਹਿੰਦੇ, ਵੀਰੇ ਅਸੀਂ ਤੁਹਾਡੇ ਨਾਲ ਜੁੜੇ ਆ, ਤਾਂ ਜਿਵੇਂ ਤੁਸੀਂ ਗੁਪਤ ਸੇਵਾ ਕਰਦੇ ਹੋ ਉਵੇਂ ਕਰਦੇ ਰਹੋ ਤੇ ਅਸੀਂ ਤੁਹਾਨੂੰ ਕਿਸੇ ਲੋੜ ਹੈ। ਅਸੀਂ ਉਹਨਾਂ ਨੂੰ ਕਿਹਾ, ਮੇਰੇ ਕੋਲੇ ਨਾਮ ਨਹੀਂ ਲੈ ਸਕਦਾ, ਉਹਨਾਂ ਦੇ ਹਜ਼ਾਰਾਂ ਦੇ ਹਿਸਾਬ ਨਾਲ ਡੋਨੇਸ਼ਨ ਪਈ ਆ, ਮੈਂ ਇਕੱਠੀ ਨਹੀਂ ਕੀਤੀ। ਤੇ ਉਹ ਤੇਰੇ ਜਿੱਦੇ ਤੁਹਾਨੂੰ ਲੋੜ ਹੋਵੇ ਸਾਡੇ ਕੋਲੇ ਆ ਕੇ ਲੈ ਜਿਓ। ਅਸੀਂ ਕੁਝ ਸਮੇਂ ਦੇ ਵਿੱਚ ਹੀ, ਮੈਨੂੰ ਲੱਗਦਾ ਸਾਲ ਛੇ ਮਹੀਨੇ ਦੇ ਵਿੱਚ ਵਿੱਚ ਸਮਾਜ ਸੇਵੀ ਸੰਸਥਾ ਇੱਕ ਐਂਬੂਲੈਂਸ ਜਾਰੀ ਕਰ ਚਲਾ ਦੇਗੀ।
ਤਾਂ ਇਸ ਮੈਟਰ ਤੇ ਆਪਾਂ ਇਹਨਾਂ ਦੀ ਸੰਸਥਾ ਬਾਰੇ ਨੈਕਸਟ ਵੀਡੀਓ ਕਰਾਂਗੇ ਡਿਟੇਲ ਚ। ਇਹਨਾਂ ਸੰਸਥਾ ਦੇ ਬਾਰੇ ਸਾਰਾ ਦੱਸਾਂਗੇ, ਕੀ ਕੀ ਕੰਮ ਕਰਦੇ ਨੇ ਤੇ ਕੀ ਕੀ ਲੋੜ ਹੈ ਇਸ ਸੰਸਥਾ ਨੂੰ, ਤਾਂ ਉਸ ਤੇ ਇੱਕ ਵੀਡੀਓ ਬਣਾਵਾਂਗੇ। ਦੇਖਦੇ ਰਹੋ ਤੁਹਾਡਾ ਤੁਹਾਡਾ ਆਪਣਾ ਚੈਨਲ ਪੰਜ ਪੰਜ ਟੀਵੀ। ਮੈਂ ਦੇਵਕਰਨ, ਜੈ ਹਿੰਦ, ਜੈ ਭਾਰਤ। ਸਾਡੇ ਫੇਸਬੁੱਕ ਪੇਜ ਅਤੇ YouTube channel Panj Pani T V ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਈਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।